ਸਸਤੇ ਰੇਟ 'ਚ ਨਾ ਵੱਡੀਆਂ ਗੱਡੀਆਂ ਦਿਖਾਉਣੀਆਂ ਨੇ। ਜਿਹੜੇ ਵੀ ਸੱਜਣ ਨੇ ਖਰੀਦਣੀਆਂ ਹੋਈਆਂ, ਭਾਜੀ ਨਾਲ ਸੰਪਰਕ ਕਰ ਲਿਓ। ਬੜੇ ਪਿੰਡ ਦੇ ਵਿੱਚ ਖੜੇ ਆ। ਜੇ ਵੀਡੀਓ 10 ਜਣਿਆਂ ਨੂੰ ਸ਼ੇਅਰ ਕਰਕੇ ਆਉਂਗੇ, 10,000 ਹੀ ਡਿਸਕਾਊਂਟ ਹੋ ਜੂ। ਭਾਜੀ, ਕਿੰਨਾ ਮਾਡਲ ਆ?
ਇਹ 2012 ਜੀ।
12 ਮਾਡਲ ਆ, ਕਿੰਨੇ ਦੀ ਚੁਕਾਉਣੀ ਆ?
ਤੁਹਾਨੂੰ ਤਾਂ 860 ਦੀ ਕਿਹਾ, 8.5 ਦੀ ਕਿਹਾ ਸੀ, 25,000 ਮਾਨ ਤੁਹਾਡੇ ਵੱਲੋਂ, 10,000 ਬੱਕਰਾ।
ਹਾਂ, 8 ਲੱਖ ਤੇ 15,000 ਦੀ ਰਹਿ ਗਈ। ਭਾਜੀ, ਆਹ ਗੱਡੀ ਸੋਲਡ ਆਊਟ ਹੈ, ਇਹ ਵਿਕ ਗਈ।
ਇਹ ਸੋਲਡ ਆਊਟ ਜੀ ਆ, ਭਾਈ ਸਾਹਿਬ ਪਰਚੇਜ਼ਰ ਬੈਠੇ ਜੀ।
ਜਿਹੜੀ ਆਹ ਖੜੀ ਹੈ ਜੀ, ਥਾਰ ਖੜੀ ਆਹ, ਦੱਸਿਓ ਕਿੰਨਾ ਮਾਡਲ ਹੈ?
ਇਹ 21 ਮਾਡਲ ਜੀ, 4x4।
4x4, 21 model, ਕਿੰਨੇ ਦੀ ਦੇਣੀ ਆ?
ਇਹ 11 ਲੱਖ ਦੀ। 1 ਲੱਖ ਲੈ ਕੇ ਆਓ, 10 ਲੱਖ ਦਾ ਲੋਨ ਕਰਾ ਦਾਂਗੇ।
11 ਲੱਖ ਦੀ। 10 ਲੱਖ ਦਾ ਲੋਨ ਵੀ ਹੋ ਜੂ। ਆਹ ਗੱਡੀ ਕਿੰਨਾ ਮਾਡਲ ਹੈ?
ਇਹ 2012 ਜੀ, B model, ਤੁਹਾਨੂੰ ਦੱਸਿਆ ਸੀ 5.5 ਜੀ।
ਕਿੰਨੇ ਦੀ ਦੇਣੀ ਆ? 5.5 ਲੱਖ ਦੀ ਇਹ ਲੈ ਜਾਓ, 5 ਲੱਖ ਦੀ ਲੈ ਜਾਓ ਯਾਰ। ਭਾਜੀ, ਜਿਹੜੀ ਆਹ ਖੜੀ ਆ?
ਇਹ 6,50,000 ਦੀ।
6 ਲੱਖ 50 ਹਜ਼ਾਰ ਦੀ, ਇਹ ਕਿੰਨਾ ਮਾਡਲ ਹੈ?
ਹਾਂਜੀ, ਇਹ 2014 ਜੀ।
ਇਹ 14 ਮਾਡਲ ਹੈ। ਜਿਹੜੀ ਆਹ ਖੜੀ ਹੈ ਨੋਵਾ ਕ੍ਰਿਸਟਾ?
ਇਹ 16/17 ਜੀ।
ਹਾਂਜੀ
ਇਹ ਦੇ ਦਾਂਗੇ ਆਪਾਂ ਤੁਹਾਨੂੰ 11 ਲੱਖ ਦੀ ਕਿਹਾ ਸੀ, 10.5 ਦੀ ਦੇ ਦਾਂਗੇ।
ਹਾਂਜੀ, 10.5 ਲੱਖ ਦੀ। ਜਿਹੜੀ ਆਹ ਖੜੀ ਹੈ ਫੋਰਚੂਨਰ?
ਇਹ ਫੋਰਚੂਨਰ 15 ਜੀ, ਇਹ ਸੋਲਡ ਆਊਟ ਹੋ ਗਈ।
ਇਹ ਵਿਕ ਗਈ। ਜਿਹੜੀ ਆਹ ਵੈਂਟੋ ਖੜੀ ਹੈ?
ਇਹ ਹੈਗੀ ਜੀ 2013।
13 ਮਾਡਲ, ਕਿੰਨੇ ਦੀ ਦੇਣੀ ਆ?
ਇਹ ਹੈਗੀ ਟੌਪ ਮਾਡਲ, 3 ਲੱਖ ਰੁਪਏ ਦੀ।
3 ਲੱਖ ਦੀ। ਜਿਹੜੀ ਆਹ ਖੜੀ ਹੈ ਇਧਰਲੇ ਪਾਸੇ?
ਇਹ 3 ਲੱਖ ਦੀ ਜੀ, 11/12, ਬੀ ਮਾਡਲ ਟੌਪ ਆ।
11 ਬਟਾ 12, ਓਕੇ। ਆਹ ਗੱਡੀ?
ਇਹ 13.5 ਦੀ, 10,000 ਚੱਲੀ, 25 ਦਾ, 4 ਮਹੀਨੇ ਪੁਰਾਣੀ।
13.5 ਦੀ, ਇਹ ਕਿੰਨਾ ਮਾਡਲ ਹੈ? 25 ਮਾਡਲ ਹੈ, 4 ਮਹੀਨੇ ਆਈ ਨੂੰ ਹੋਏ ਨੇ ਤੇ 13.5 ਦੀ।
ਹਾਂਜੀ।
ਓਕੇ। ਜਿਹੜੀ ਆਹ ਖੜੀ ਹੈ ਇਧਰਲੇ ਪਾਸੇ ਜੀ?
ਇਹ ਹੈਗੀ ਜੀ 2012 ਮਾਡਲ 4x4, 6.5 lakh ਦੀ, 6.5 ਦੀ।
2012 model 4x4, ਕਿੰਨੇ ਦੀ ਦੇਣੀ ਆ? 6.5 ਦੀ। ਚੱਕੋ ਮਿੱਤਰੋ, 6.5 ਲੱਖ ਦੀ ਇਹ ਬਣ ਜੂ। ਸਾਰੀਆਂ ਗੱਡੀਆਂ ਪੰਜਾਬ ਨੰਬਰ ਨੇ, ਸਾਰੀਆਂ ਗੱਡੀਆਂ ਪੱਕੇ ਨੰਬਰ ਦੀਆਂ ਨੇ। ਤੁਸੀਂ ਨੇ ਆਉਣਾ ਕਿੱਥੇ ਹੈ? ਬੜੇ ਪਿੰਡ ਦੇ ਵਿੱਚ MS motors ਤੇ ਆ ਜਾਓ। ਧਰਮੇ, ਇਧਰਲੇ ਪਾਸੇ ਮਾਰਦੇ ਕੈਮਰਾ। ਇੱਥੋਂ ਨਾ ਇਹ ਬੜੇ ਪਿੰਡ ਦੇ ਵਿੱਚੋਂ ਵੱਡੀਆਂ ਗੱਡੀਆਂ ਹੀ ਮਿਲਦੀਆਂ ਨੇ, ਪਰ
ਆਪਾਂ ਦਿੱਲੀ ਹਰਿਆਣੇ ਦਾ ਕੰਮ ਨਹੀਂ ਕਰਦੇ।
ਹਾਂ, ਰੇਟ ਹੋਊਗਾ ਸਵਿਫਟ ਡਿਜ਼ਾਇਰ ਵਾਲਾ, ਬਰੀਜਾ ਗੱਡੀਆਂ ਵਾਲਾ ਰੇਟ ਹੋਊਗਾ ਫੋਰਚੂਨਰਾਂ ਗੱਡੀਆਂ ਦਾ ਉਰੇ ਆ ਕੇ। ਤੇ ਭਾਜੀ ਨੂੰ ਮਿਲਿਓ ਕਦੇ, ਸੇਵਾ ਦਾ ਮੌਕਾ ਦਿਓ, ਤੁਹਾਡਾ ਯਾਰ ਫੁੱਲ ਮਾਣ ਤਾਣ ਵੀ ਹੋਊਗਾ, ਤੁਹਾਡੀ ਆਇਆਂ ਦੀ ਕਦਰ ਵੀ ਕਰਨਗੇ।
ਜ਼ਰੂਰ ਜੀ, ਹਾਂਜੀ।
ਨੰਬਰ ਸਕਰੀਨ ਤੇ ਕਰੋ ਡਾਇਲ।